ਇੱਕ ਅਸੀਂ ਇਹਨਾਂ ਨੂੰ RTI act 2005 ਦੇ ਤਹਿਤ DC ਸਾਹਿਬ ਨੂੰ ਜਾਣਕਾਰੀ ਲਵਾਂਗੇ, ਇੱਕ ਪੰਜਾਬ ਸਰਕਾਰ ਨੂੰ RTI ਪਾਵਾਂਗੇ ਤੇ ਇੱਕ ਪਾਵਾਂਗੇ ਜ਼ਿਲ੍ਹੇ ਦੇ DC ਸਾਹਿਬ ਨੂੰ ਵੀ ਇਹ ਜਿਹੜੇ ਲਾਵਾਰਸ ਗਊਆਂ ਫਿਰਦੀਆਂ ਨੇ, ਇਹਨਾਂ ਦਾ ਰਹਿਣ ਬਸੇਰਾ ਜਿਹੜਾ ਵਾ ਕਿੱਥੇ ਬਣਾਇਆ ਜਾਂਦਾ ਵਾ, ਇਹਦਾ ਜਿਹੜਾ ਟੈਕਸ ਵਾ ਉਹ ਜਿਹੜਾ ਵਸੂਲ ਕੀਤਾ ਜਾਂਦਾ ਵਾ, ਉਹਦੀ ਵਰਤੋਂ ਕਿੱਥੇ ਕਿੱਥੇ ਕੀਤੀ ਜਾਂਦੀ ਆ ਅਤੇ ਕਿਹੜੇ ਕਿਹੜੇ ਅਫਸਰ ਤੱਕ ਉਹ ਜਿਹੜਾ ਗਊ ਟੈਕਸ ਪਹੁੰਚਦਾ ਵਾ, ਔਰ ਅਫਸਰਾਂ ਵੱਲੋਂ ਜਿਹੜਾ ਵਾ ਉੱਤੇ ਕੀ ਉਹਦਾ ਖਰੀਦ ਕੇ ਇਹਨਾਂ ਵਾਸਤੇ ਪ੍ਰਬੰਧ ਕੀਤਾ ਜਾਂਦਾ ਵਾ, ਕੀ ਇਹਨਾਂ ਵਾਸਤੇ ਕੋਈ ਸ਼ੈੱਡ ਬਣਾਏ ਜਾਂਦੇ ਆ ਜਾਂ ਇਹਨਾਂ ਵਾਸਤੇ ਕੋਈ ਰਹਿਣ ਬਸੇਰਾ ਬਣਾਇਆ ਜਾਂਦਾ ਵਾ, ਜਾਂ ਇਹਨਾਂ ਦਾ ਕੋਈ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਵਾ, ਜਾਂ ਫਿਰ ਇਹ ਗਊ ਟੈਕਸ ਅਫਸਰਾਂ ਦਾ ਘਰ ਭਰਿਆ ਜਾਂਦਾ ਵਾ। ਇਹਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਅਸੀਂ ਲਵਾਂਗੇ। ਉਸ ਤੋਂ ਬਾਅਦ ਜੇਕਰ ਸਾਨੂੰ ਇਹ ਜਾਣਕਾਰੀ ਸਹੀ ਨਹੀਂ ਦਿੰਦੇ, ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹਦੀ ਪਟੀਸ਼ਨ ਵੀ ਦਾਇਰ ਕਰਾਂਗੇ ਇਹਨਾਂ ਬੇਜ਼ਬਾਨਿਆਂ ਦੇ ਹੱਕ ਵਿੱਚ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਆ, ਜ਼ਿਲ੍ਹਾ ਤਰਨਤਾਰਨ, ਮੁਰਾਦਪੁਰ ਤਰਨਤਾਰਨ ਦਾ ਮੈਂ ਰਹਿਣ ਵਾਲਾ ਵਾਂ ਤੇ ਮੇਰਾ ਲਾਗੇ ਇੱਥੇ ਕਬਾੜ ਦੀ ਦੁਕਾਨ ਵਾ। ਇਹ ਗਾਂ ਜਿਹੜੀ ਕਾਫੀ ਦਿਨਾਂ ਤੋਂ ਇੱਥੇ ਪਈ ਹੋਈ ਆ, ਠੀਕ ਨਹੀਂ ਆ।
ਤੇ ਸਰ, ਇਹਦੇ ਇੱਥੇ ਕੋਈ ਆਇਆ ਨਹੀਂ ਦੇਖਣ ਵਾਸਤੇ ਇਹਨੂੰ ਜਾਂ ਕਿਸੇ ਨੇ ਕੋਈ ਕਾਲ ਜਾਂ ਕੁਝ ਵਗੈਰਾ?
ਵੇਖੋ ਜੀ, ਇਹ ਜਿਹੜੇ ਇਸ ਤਰ੍ਹਾਂ ਡੰਗਰ ਹੁੰਦੇ ਆ, ਸਭ ਤੋਂ ਪਹਿਲਾਂ ਤੇ ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਲੋਕ ਦੁੱਧ ਪੀ ਕੇ ਤੇ ਇਹਨਾਂ ਨੂੰ ਲਾਵਾਰਸਾਂ ਵਾਂਗੂ ਛੱਡ ਦਿੰਦੇ ਆ। ਉਹ ਤੋਂ ਬਾਅਦ ਦੂਸਰੀ ਸ਼ਰਮ ਇਹਨਾਂ ਨੂੰ ਆਉਣੀ ਚਾਹੀਦੀ ਹੈ ਜਿਹੜੇ ਨਗਰ ਕੌਂਸਲ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਗਊ ਟੈਕਸ ਜਿਹੜਾ ਵਾ ਇੱਥੇ ਸਾਰਾ ਬਿਜਲੀ ਦੇ ਬਿੱਲ ਵਿੱਚ ਜੇ ਰਜਿਸਟਰੀ ਕਰਾਉਂਦੇ ਆ, ਉੱਥੇ ਵੀ ਗਊ ਟੈਕਸ ਵਸੂਲ ਕੀਤਾ ਜਾਂਦਾ ਵਾ। ਤੇ ਜਿਹੜਾ ਗਊ ਟੈਕਸ ਵਸੂਲ ਕੀਤਾ ਜਾਂਦਾ ਵਾ, ਜੇ ਇਹਨਾਂ ਬੇਜ਼ਬਾਨਿਆਂ ਦਾ ਇਲਾਜ ਨਹੀਂ ਕਰਾ ਸਕਦੇ ਤੇ ਫਿਰ ਇਹ ਗਊ ਟੈਕਸ ਜਾਂਦਾ ਕਿੱਥੇ ਆ? ਇਹ ਤੇ ਪੰਜਾਬ ਸਰਕਾਰ ਨੂੰ ਅਸੀਂ RTI ਆ ਕੇ RTI act 2005 ਦੇ ਤਹਿਤ ਜਾਣਕਾਰੀ ਲਵਾਂਗੇ। ਹੁਣ ਇੱਕ ਗਾਂ ਸਾਡੇ ਕੋਲ ਉਹ ਪਰਲੀ ਸਾਈਡ ਵਾ, ਉਹਦੀ ਅਸੀਂ ਵੀਡੀਓ ਬਣਾ ਕੇ ਲਿਆਏ ਆ। ਉਹ ਗਾਂ ਦੇ ਪਿੱਛਾ ਬਾਹਰ ਆਇਆ ਆ।
ਅਸੀਂ ਪਹਿਲਾਂ ਨਗਰ ਕੌਂਸਲ ਨੂੰ ਫੋਨ ਕੀਤਾ ਤੇ ਨਗਰ ਕੌਂਸਲ ਵਾਲਿਆਂ ਨੇ ਕਿਹਾ ਵੀ ਜੇ ਤੁਸੀਂ ਇਹਨੂੰ ਚੁੱਕ ਕੇ ਕਿਤੇ ਖੜਨਾ ਚਾਹੁੰਦੇ ਜੋ ਤੇ ਅਸੀਂ 1000 ਖੰਡ ਜਿਹੜਾ ਵਾ ਦੇ ਦਿੰਦੇ ਆ ਤੇ ਤੁਸੀਂ ਇਹਨੂੰ ਲੈ ਜਾਓ। ਕਿ ਜੇ ਉਹ ਲਿਜਾਣ ਦੀ ਜ਼ਿੰਮੇਵਾਰੀ ਇਹ ਨਗਰ ਕੌਂਸਲ ਦੀ ਹੁੰਦੀ ਆ। ਤੇ ਨਗਰ ਕੌਂਸਲ ਵਾਲਿਆਂ ਨੇ ਸਾਡੇ ਇੱਕ ਸਮਾਜ ਸੇਵਕ ਮੈਡਮ ਨੇ ਫੋਨ ਕੀਤਾ ਤੇ ਉਹਨਾਂ ਨੂੰ ਕਹਿੰਦੇ ਵੀ ਸਾਡੀ ਜ਼ਿੰਮੇਵਾਰੀ ਨਹੀਂ ਆ। ਉਸ ਤੋਂ ਬਾਅਦ ਅਸੀਂ ਇਹਨਾਂ ਨਾਲ ਡਾਕਟਰਾਂ ਨਾਲ ਕਨੈਕਟ ਕੀਤਾ ਤੇ ਡਾਕਟਰ ਕਹਿੰਦੇ ਇਹ ਨਗਰ ਕੌਂਸਲ ਦੀ ਜ਼ਿੰਮੇਵਾਰੀ ਆ, ਤੇ ਨਗਰ ਕੌਂਸਲ ਕਹਿੰਦੀ ਇਹ ਡਾਕਟਰਾਂ ਦੀ ਜ਼ਿੰਮੇਵਾਰੀ ਆ। ਤੇ ਡੀਸੀ ਸਾਹਿਬ ਨੇ ਸਾਡੇ ਜ਼ਿਲ੍ਹਾ ਤਰਨਤਾਰਨ ਦੇ, ਉਹਨਾਂ ਨੂੰ ਫੋਨ ਲਾਇਆ, ਉਹਨਾਂ ਫੋਨ ਨਹੀਂ ਚੁੱਕਿਆ। ਉਸ ਤੋਂ ਬਾਅਦ ਪਸ਼ੂ ਵਿਭਾਗ ਦੇ ਜਿਹੜੇ ਡਿਪਟੀ ਡਾਇਰੈਕਟਰ ਵਾ, ਉਹਨਾਂ ਨੂੰ ਫੋਨ ਲਾਇਆ, ਉਹਨਾਂ ਨੇ ਵੀ ਫੋਨ ਸਾਡਾ ਜਿਹੜਾ ਵਾ ਨਹੀਂ ਚੁੱਕਿਆ। ਹੁਣ ਅਸੀਂ ਇੱਕ ਤੇ ਇਹਦੀ ਆਰਟੀਆਈ ਪਾ ਕੇ ਜਾਣਕਾਰੀ ਲਵਾਂਗੇ ਵੀ ਇਹਨਾਂ ਨੂੰ ਇਹ ਜਿੱਦਾਂ ਇਹਨਾਂ ਦੇ ਹਾਲਾਤ ਮਾੜੇ ਨੇ, ਇਹਨਾਂ ਨੂੰ ਚੱਕ ਕੇ ਖੜਨ ਦੀ ਜ਼ਿੰਮੇਵਾਰੀ ਕਿਹਦੀ ਆ ਤੇ ਕਿਹੜੇ ਵਿਭਾਗ ਦੀ ਜ਼ਿੰਮੇਵਾਰੀ ਆ ਅਤੇ ਉਹ ਵਿਭਾਗ ਕਿਉਂ ਨਹੀਂ ਇਹਨਾਂ ਨੂੰ ਖੜਦਾ ਤੇ ਇਹਦਾ ਨਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਵਾ, ਉਹਦਾ ਜ਼ਿੰਮੇਵਾਰ ਕੌਣ ਵਾ? ਇੱਕ ਅਸੀਂ ਲਿਖਤੀ ਪੱਤਰ ਜਿਹੜਾ ਵਾ ਇਹ ਆਪਣਾ ਪੰਜਾਬ ਦੇ ਸੀਐਮ ਸਾਹਿਬ ਨੂੰ ਪਾਵਾਂਗੇ ਵੀ ਇਹਨਾਂ ਦਾ ਥੋੜ੍ਹਾ ਜਿਹਾ ਜਿਹੜਾ ਵਾ ਜ਼ਿਲ੍ਹੇ ਦੇ ਵਿੱਚ ਇੱਕ ਹੈਲਪਲਾਈਨ ਚਾਲੂ ਕੀਤੀ ਜਾਵੇ ਇਹਨਾਂ ਬੇਜ਼ਬਾਨਿਆਂ ਦੇ ਵਾਸਤੇ, ਕਿ ਜਿਹੜਾ ਕੋਈ ਬੰਦਾ ਵਾ ਆਨਲਾਈਨ ਇਹਨਾਂ ਦੀ ਜਿਹੜੀ ਰਿਪੋਰਟ ਕਰ ਸਕੇ।